ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਗੱਲ ਕਰਾਂਗੇ ਇੰਤਕਾਲਾਂ ਦੇ ਬਾਰੇ ਕਿ ਇੰਤਕਾਲ ਕਿੰਨੀ ਕਿਸਮ ਦੇ ਹੁੰਦੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਇੰਤਕਾਲ ਬੈ। ਜਦੋਂ ਵੀ ਕੋਈ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਆਪਣੀ ਜ਼ਮੀਨ ਵੇਚ ਦਿੰਦਾ ਹੈ ਤਾਂ ਜੋ ਇੰਤਕਾਲ ਹੁੰਦਾ ਹੈ ਉਸ ਨੂੰ ਬੈ ਦਾ ਇੰਤਕਾਲ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਨੰਬਰ ਦੋ 'ਤੇ ਗੱਲ ਕਰਾਂਗੇ ਵਿਰਾਸਤ ਦਾ ਇੰਤਕਾਲ। ਜਦੋਂ ਕੋਈ ਜ਼ਮੀਨ ਦਾ ਮਾਲਕ ਮਰ ਜਾਂਦਾ ਹੈ, ਉਸ ਦੇ ਨਾਮ ਜੋ ਵੀ ਜ਼ਮੀਨ ਹੁੰਦੀ ਹੈ ਉਸ ਦੇ ਵਾਰਸਾਂ ਦੇ ਨਾਮ ਚੜ੍ਹਾਉਣ ਨੂੰ ਜਿਹੜਾ ਉਹ ਵਿਰਾਸਤ ਦਾ ਇੰਤਕਾਲ ਕਿਹਾ ਜਾਂਦਾ ਹੈ। ਤਬਾਦਲੇ ਦਾ ਇੰਤਕਾਲ, ਜਦੋਂ ਕੋਈ ਵੀ ਵਿਅਕਤੀ ਆਪਣੀ ਜ਼ਮੀਨ ਕਿਸੇ ਦੂਜੇ ਵਿਅਕਤੀ ਨੂੰ ਦੇ ਦਿੰਦਾ ਹੈ ਅਤੇ ਬਦਲੇ ਵਿੱਚ ਉਸ ਤੋਂ ਕੋਈ ਉਨੀ ਹੀ ਜ਼ਮੀਨ ਹੋਰ ਲੈ ਲੈਂਦਾ ਹੈ ਤਾਂ ਉਸਨੂੰ ਤਬਾਦਲੇ ਦਾ ਇੰਤਕਾਲ ਕਿਹਾ ਜਾਂਦਾ ਹੈ। ਤਕਸੀਮ ਦਾ ਇੰਤਕਾਲ, ਜਦੋਂ ਜ਼ਮੀਨ ਦੇ ਇੱਕ ਤੋਂ ਵੱਧ ਮਾਲਕ ਹੋਣ ਅਤੇ ਸਾਂਝੀ ਜ਼ਮੀਨ ਦੀ ਵੰਡ ਕਰ ਲੈਣ, ਉਸਨੂੰ ਤਕਸੀਮ ਦਾ ਇੰਤਕਾਲ ਕਿਹਾ ਜਾਂਦਾ ਹੈ। ਰਹਿਣ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਨੂੰ ਕੁਝ ਸਮੇਂ ਲਈ ਕਿਸੇ ਦੂਸਰੇ ਵਿਅਕਤੀ ਨੂੰ ਦੇ ਦਿੰਦਾ ਹੈ, ਉਸ ਬਦਲੇ ਉਸ ਤੋਂ ਕੁਝ ਪੈਸੇ ਲੈ ਲੈਂਦਾ ਹੈ। ਜਿੰਨਾ ਚਿਰ ਉਹ ਉਸ ਦੇ ਪੈਸੇ ਵਾਪਸ ਨਹੀਂ ਕਰੇਗਾ, ਉਨਾ ਚਿਰ ਜਿਹੜਾ ਵਿਅਕਤੀ ਉਸ ਜ਼ਮੀਨ ਦੀ ਜਿਹੜਾ ਜਿਸ ਤਰ੍ਹਾਂ ਚਾਹੇ ਵਰਤੋਂ ਕਰ ਸਕਦਾ ਹੈ, ਇਸ ਨੂੰ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਫੱਕੁਲ ਰਹਿਣ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੇ ਵੱਲ ਵੱਲੋਂ ਜੋ ਰਹਿਣ ਰੱਖੀ ਗਈ ਜ਼ਮੀਨ ਨੂੰ ਦੂਸਰੇ ਵਿਅਕਤੀ ਨੂੰ ਪੈਸੇ ਵਾਪਸ ਕਰਕੇ ਜ਼ਮੀਨ ਵਾਪਸ ਲੈ ਲਵੇ, ਉਸਨੂੰ ਫੱਕੁਲ ਰਹਿਣ ਦਾ ਇੰਤਕਾਲ ਕਹਿੰਦੇ ਆ। ਮਤਲਬ ਜਦੋਂ ਗਹਿਣੇ ਦੇ ਪੈਸੇ ਵਾਪਸ ਦੇ ਕੇ ਕੋਈ ਵਿਅਕਤੀ ਆਪਣੀ ਜ਼ਮੀਨ ਵਾਪਸ ਲੈਂਦਾ ਹੈ ਤਾਂ ਉਸਨੂੰ ਫੱਕੁਲ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਆੜ ਰਹਿਣ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਕਿਸੇ ਜ਼ਮੀਨ ਨੂੰ ਕਿਸੇ ਬੈਂਕ ਦੇ ਪਾਸ ਗਹਿਣੇ ਕਰਕੇ ਬੈਂਕ ਤੋਂ ਕਰਜ਼ਾ ਲੈ ਲਵੇ, ਪਰੰਤੂ ਬੈਂਕ ਨੂੰ ਜ਼ਮੀਨ ਦਾ ਜਿਹੜਾ ਕਬਜ਼ਾ ਨਾ ਦੇਵੇ, ਸਗੋਂ ਇਸ ਦੇ ਬਦਲੇ ਉਸਨੂੰ ਵਿਆਜ ਦੇਵੇ, ਤੇ ਇਸ ਨੂੰ ਜਿਹੜਾ ਆਪਾਂ ਆੜ ਰਹਿਣ ਦਾ ਇੰਤਕਾਲ ਕਹਿ ਦਿੰਦੇ ਹਾਂ, ਠੀਕ ਹੈ। ਫੱਕ ਆੜ ਰਹਿਣ ਦਾ ਇੰਤਕਾਲ ਹੁੰਦਾ ਜਦੋਂ ਕੋਈ ਵਿਅਕਤੀ ਆਪਣੇ ਜੋ ਬੈਂਕ ਤੋਂ ਕਰਜ਼ਾ ਲਿਆ ਉਹ ਵਾਪਸ ਕਰ ਦਿੰਦਾ ਹੈ, ਉਸ ਬਦਲੇ ਜੋ ਬੈਂਕ ਉਸਨੂੰ ਲੋਨ ਕਲੀਅਰ ਦਾ ਸਰਟੀਫਿਕੇਟ ਦਿੰਦਾ ਹੈ, ਉਸ ਸਰਟੀਫਿਕੇਟ ਦੁਆਰਾ ਜਿਹੜਾ ਉਹ ਲੋਨ ਕਲੀਅਰ ਕਰ ਦਿੱਤਾ ਜਾਂਦਾ ਹੈ ਤਾਂ ਜੋ ਰਾਊਟ ਪਾਈ ਜਾਂਦੀ ਹੈ, ਉਸ ਨੂੰ ਜੋ ਫੱਕ ਆੜ ਰਹਿਣ ਦਾ ਜਿਹੜਾ ਇੰਤਕਾਲ ਕਿਹਾ ਜਾਂਦਾ ਹੈ। ਹਿਬਾ ਦਾ ਇੰਤਕਾਲ ਹੁੰਦਾ ਹੈ ਜਦੋਂ ਕੋਈ ਵਿਅਕਤੀ ਆਪਣੀ ਕੋਈ ਜ਼ਮੀਨ ਕਿਸੇ ਵੀ ਵਿਅਕਤੀ ਦੇ ਨਾਮ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਨਾਮ ਜਾਂ ਕਿਸੇ ਨੂੰ ਵੀ ਜੋ ਦਾਨ ਵਜੋਂ ਦੇ ਦੇਵੇ, ਠੀਕ ਹੈ, ਤਾਂ ਉਸਨੂੰ ਹਿਬਾ ਦਾ ਇੰਤਕਾਲ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਹੈ ਤਬਦੀਲ ਮਲਕੀਅਤ ਬਾ ਹੁਕਮ ਅਦਾਲਤ ਦੇ ਰਾਹੀਂ। ਜਦੋਂ ਕਿਸੇ ਵੀ ਅਦਾਲਤ ਵੱਲੋਂ ਕਿਸੇ ਵਿਅਕਤੀ ਦੀ ਜ਼ਮੀਨ ਕਿਸੇ ਦੂਸਰੇ ਵਿਅਕਤੀ ਦੇ ਨਾਮ ਤਬਦੀਲ ਕਰਨ ਦਾ ਫੈਸਲਾ ਹੋ ਜਾਵੇ ਤਾਂ ਉਸਨੂੰ ਤਬਦੀਲ ਮਲਕੀਅਤ ਬਾ ਹੁਕਮ ਅਦਾਲਤ ਦਾ ਇੰਤਕਾਲ ਕਿਹਾ ਜਾਂਦਾ ਹੈ। ਦੂਸਰਾ ਹੈ ਤਬਦੀਲ ਮਲਕੀਅਤ ਇੰਤਕਾਲ, ਜੋ ਸਿੰਪਲ ਹੁੰਦਾ ਹੈ। ਪੰਜਾਬ ਸਰਕਾਰ ਦੇ ਵੱਲੋਂ ਖੂਨ ਦੇ ਰਿਸ਼ਤੇ ਦੇ ਵਿੱਚ ਮਾਲਕੀ ਤਬਦੀਲ ਕਰਨ ਨੂੰ ਆਪਣੇ ਲੜਕੇ ਲੜਕੀਆਂ, ਮਾਤਾ, ਪਤਨੀ, ਸਕੇ ਭੈਣ ਭਰਾਵਾਂ ਦੇ ਨਾਮ ਜੋ ਵੀ ਜ਼ਮੀਨ ਤਬਦੀਲ ਕੀਤੀ ਜਾਂਦੀ ਹੈ, ਉਸ ਨੂੰ ਬਲੱਡ ਰਿਲੇਸ਼ਨ ਦੀ ਰਜਿਸਟਰੀ ਭਾਵ ਤਬਦੀਲ ਮਲਕੀਅਤ ਕਿਹਾ ਜਾਂਦਾ ਹੈ।
ਠੀਕ ਹੈ। ਸਿਹਤ ਦਾ ਇੰਤਕਾਲ ਕੀ ਹੁੰਦਾ? ਜਦੋਂ ਇੰਤਕਾਲ ਦਰਜ ਕਰਦੇ ਵਕਤ ਇੰਤਕਾਲਾਂ ਦੀ ਨਵੀਂ ਸੁਰਤ ਵਿੱਚ ਕੋਈ ਗਲਤੀ ਹੋ ਜਾਵੇ ਅਤੇ ਉਹ ਇੰਤਕਾਲ ਉਸ ਗਲਤੀ ਸਮੇਤ ਹੀ ਮਨਜ਼ੂਰ ਹੋ ਜਾਵੇ, ਤਾਂ ਉਸ ਨੂੰ ਠੀਕ ਕਰਨ ਲਈ ਇੱਕ ਨਵਾਂ ਇੰਤਕਾਲ ਦਰਜ ਕਰਨਾ ਪੈਂਦਾ ਹੈ। ਇਸ ਇੰਤਕਾਲ ਨੂੰ ਜਿਹੜਾ ਉਹ ਸਿਹਤ ਦਾ ਇੰਤਕਾਲ ਜਾਂ ਆਪਾਂ ਦਰੁਸਤੀ ਵਾਲਾ ਇੰਤਕਾਲ ਕਹਿ ਸਕਦੇ ਹਾਂ। ਅਖਰਾਜਨਾਮੇ ਦਾ ਇੰਤਕਾਲ ਆਪਾਂ ਕੱਲ੍ਹ ਗੱਲ ਕੀਤੀ ਸੀ, ਜਦੋਂ ਕੋਈ ਵਿਅਕਤੀ ਲਾਪਤਾ ਹੋ ਜਾਵੇ, ਉਸ ਦੀ ਰਪਟ ਜੋ ਥਾਣੇ ਵਿੱਚ ਕਰ ਦਿੱਤੀ ਜਾਵੇ ਅਤੇ ਉਸ ਦੇ ਸੱਤ ਸਾਲ ਬਾਅਦ ਗੁੰਮ ਹੋਏ ਵਿਅਕਤੀ ਦੀ ਜ਼ਮੀਨ ਉਸ ਦੇ ਵਾਰਸਾਂ ਦੇ ਨਾਮ ਜੋ ਵੀ ਆਪਣੇ ਨਾਮ ਚੜ੍ਹਵਾਉਂਦਾ ਹੈ, ਤਾਂ ਜੋ ਇੰਤਕਾਲ ਹੁੰਦਾ ਉਹ ਅਖਰਾਜਨਾਮੇ ਦਾ ਇੰਤਕਾਲ ਵੱਜਦਾ ਹੈ। ਇਸ਼ਤਰਾਕ ਦਾ ਇੰਤਕਾਲ, ਜਦੋਂ ਬਹੁਤ ਸਾਰੀਆਂ ਵੱਖ ਵੱਖ ਖੇਵਟਾਂ ਦਾ ਰਕਬਾ ਅਤੇ ਉਨ ਅਤੇ ਜਿਹੜੇ ਉਹਨਾਂ ਸਾਰੇ ਮਾਲਕਾਂ ਦਾ ਹਿੱਸਾ ਇਕੱਠਾ ਕਰਕੇ ਲਿਖ ਦਿੱਤਾ ਜਾਵੇ, ਤਾਂ ਉਸਨੂੰ ਇਸ਼ਤਰਾਕ ਦਾ ਇੰਤਕਾਲ ਕਹਿੰਦੇ ਆ। ਭਾਵ ਜਦੋਂ ਕਈ ਮਾਲਕ ਜਿਹੜੇ ਕਈ ਖੇਵਟਾਂ ਦੇ ਵਿੱਚ ਹਿੱਸੇਦਾਰ ਹੁੰਦੇ ਹਨ, ਤਾਂ ਸਾਰਿਆਂ ਦੀ ਮਾਲਕੀ ਦੀ ਇੱਕ ਇਕੱਠੀ ਜਿਹੜੀ ਸਾਰੀਆਂ ਖੇਵਟਾਂ ਦਾ ਜੋੜ ਜਿਹੜਾ ਇਕੱਠਾ ਕਰਕੇ ਇੱਕ ਖੇਵਟ ਬਣਾ ਦਿੱਤੀ ਜਾਂਦੀ ਹੈ, ਉਸ ਦੇ ਵਿੱਚ ਸਾਰੇ ਮਾਲਕਾਂ ਦੇ ਜਿਹੜੇ ਹਿੱਸਾ ਲਿਖ ਦਿੱਤਾ ਜਾਂਦਾ, ਉਸਨੂੰ ਇਸ਼ਤਰਾਕ ਦਾ ਜਿਹੜਾ ਇੰਤਕਾਲ ਕਿਹਾ ਜਾਂਦਾ ਹੈ। ਪਟੇਨਾਮੇ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਕਿਸੇ ਦੂਸਰੇ ਵਿਅਕਤੀ ਨੂੰ ਇੱਕ ਤਰ੍ਹਾਂ ਨਾਲ ਕਿਰਾਏ ਉੱਪਰ ਕੁਝ ਸਾਲਾਂ ਲਈ ਕਿਰਾਏ 'ਤੇ ਸਾਲਾਨਾ ਦਰ ਨਾਲ ਕਿਸੇ ਦੂਸਰੇ ਵਿਅਕਤੀ ਨੂੰ ਦੇ ਦਿੰਦਾ ਹੈ, ਤਾਂ ਉਸਨੂੰ ਜਿਹੜਾ ਪਟਾਨਾਮਾ ਦਾ ਇੰਤਕਾਲ ਕਿਹਾ ਜਾਂਦਾ ਹੈ। ਫੱਕ ਪਟਾਨਾਮਾ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੀ ਪਟੇ ਉੱਪਰ ਦਿੱਤੀ ਜ਼ਮੀਨ ਦਾ ਸਮਾਂ ਪੂਰਾ ਹੋ ਜਾਣ 'ਤੇ ਉਸ ਜ਼ਮੀਨ ਨੂੰ ਵਾਪਸ ਲੈ ਲਵੇ, ਤਾਂ ਉਸਨੂੰ ਫੱਕ ਪਟਾਨਾਮਾ ਦਾ ਇੰਤਕਾਲ ਕਿਹਾ ਜਾਂਦਾ ਹੈ। ਵਾਪਸੀ ਬੈ ਜਾਂ ਹੱਕ ਸੁਫਾ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਆਪਣੀ ਜ਼ਮੀਨ ਵੇਚ ਦੇਵੇ, ਪਰੰਤੂ ਵੇਚਣ ਵਾਲੇ ਦੇ ਬੱਚਿਆਂ ਵੱਲੋਂ ਉਸ ਵਿਕਰੀ ਨੂੰ ਜਿਹੜਾ ਗਲਤ ਤੌਰ 'ਤੇ ਕੀਤੀ ਗਈ ਮੰਨਣ ਦਾ ਜਿਹੜਾ ਮੁਕੱਦਮਾ ਦਾਇਰ ਕਰ ਦਿੱਤਾ ਜਾਵੇ ਅਤੇ ਅਦਾਲਤ ਵੱਲੋਂ ਵਿਕਰੀ ਰੱਦ ਕਰ ਦਿੱਤੀ ਜਾਵੇ, ਤਾਂ ਉਸ ਜ਼ਮੀਨ ਨੂੰ ਜਿਹੜਾ ਖਰੀਦਦਾਰ ਤੋਂ ਵਾਪਸ ਲੈ ਕੇ ਵੇਚਣ ਵਾਲੇ ਦੇ ਵਾਪਸ ਨਾਮ ਚੜ੍ਹਾਉਣ ਨੂੰ ਜਿਹੜਾ ਵਾਪਸੀ ਬੈ ਦਾ ਇੰਤਕਾਲ ਕਿਹਾ ਜਾਂਦਾ ਹੈ। ਬੈ ਬੇਕਾਇਮੀ ਰਹਿਣ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਕਿਸੇ ਦੂਸਰੇ ਵਿਅਕਤੀ ਨੂੰ ਗਹਿਣੇ ਕਰ ਦੇਵੇ ਅਤੇ ਉਸ ਜ਼ਮੀਨ ਨੂੰ ਜਿਹੜਾ ਬਿਨਾਂ ਗਹਿਣੇ ਤੋਂ ਫੱਕ ਕਰਾਏ ਹੀ ਅੱਗੇ ਵੇਚ ਦੇਵੇ, ਤਾਂ ਉਸਨੂੰ ਬੈ ਬੇਕਾਇਮੀ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਫਾਕੁਲ ਰਹਿਣ ਤਕਮੀਲੀ ਦਾ ਇੰਤਕਾਲ, ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਕਿਸੇ ਦੂਸਰੇ ਵਿਅਕਤੀ ਨੂੰ ਗਹਿਣੇ ਕਰ ਦੇਵੇ ਅਤੇ ਬਾਅਦ ਵਿੱਚ ਗਹਿਣੇ ਲੈਣ ਵਾਲੇ ਵਿਅਕਤੀ ਉਸੇ ਜ਼ਮੀਨ ਨੂੰ ਮੁੱਲ ਖਰੀਦ ਲਵੇ ਅਤੇ ਗਹਿਣੇ ਵਾਲੇ ਪੈਸੇ ਜਿਹੜੇ ਵਿੱਚ ਕੱਟ ਕੇ ਬਾਕੀ ਦੇ ਪੈਸੇ ਵੇਚਣ ਵਾਲੇ ਨੂੰ ਦੇ ਦੇਵੇ ਅਤੇ ਬਾਅਦ ਵਿੱਚ ਗਹਿਣੇ ਵਾਲੀ ਜ਼ਮੀਨ ਦੀ ਐਂਟਰੀ ਹੈ ਜਿਹੜੀ ਉਹਨੂੰ ਫੱਕ ਕਰਾਵੇ, ਠੀਕ ਹੈ, ਅਜਿਹੇ ਇੰਤਕਾਲ ਨੂੰ ਜਿਹੜਾ ਫਾਕੁਲ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਲਾਸਟ ਇੰਤਕਾਲ ਹੈ ਜੀ ਤਮਲੀਕਨਾਮੇ ਦਾ ਇੰਤਕਾਲ। ਇਹ ਇੰਤਕਾਲ ਵੀ ਹਿਬਾਨਾਮੇ ਦੀ ਤਰ੍ਹਾਂ ਹੁੰਦਾ ਹੈ। ਜਦੋਂ ਕੋਈ ਇੰਤਕਾਲ ਰਾਹੀਂ ਕੋਈ ਵੀ ਜ਼ਮੀਨ ਮਾਲਕ ਆਪਣੇ ਵਾਰਸਾਂ ਦੇ ਨਾਮ ਜ਼ਮੀਨ ਬਿਨਾਂ ਕੋਈ ਪੈਸਾ ਲਏ ਤਬਦੀਲ ਕਰ ਦੇਵੇ, ਇਸ ਨੂੰ ਤਮਲੀਕਨਾਮੇ ਦਾ ਇੰਤਕਾਲ ਕਿਹਾ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।